ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ ਭੈਣਾਂ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਆਪਾਂ ਇੱਕ ਤਾਂ ਗੱਲ ਕਰਨੀ ਹੈ ਕਿ ਜੂਨ ਮਹੀਨੇ ਦੀ ਪੈਨਸ਼ਨ ਹੈ ਜਿਹੜੀ, ਉਹ ਤੁਹਾਡੇ ਖਾਤਿਆਂ ਦੇ ਵਿੱਚ ਕਿੰਨੀ ਕੁ ਤਰੀਕਾਂ ਨੂੰ ਪੈ ਸਕਦੀ ਹੈ। 2500 ਪੈਨਸ਼ਨ ਬਾਰੇ ਇੱਕ ਅਪਡੇਟ ਆ ਰਹੀ ਹੈ, ਇਹ ਵੀ ਤੁਹਾਡੇ ਨਾਲ ਜਿਹੜੀ ਆ ਖਬਰ ਸਾਂਝੀ ਕਰਨੀ ਹੈ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ ਜੂਨ ਮਹੀਨੇ ਦੀ ਪੈਨਸ਼ਨ। ਜੂਨ ਮਹੀਨੇ ਦੀ ਜੋ ਪੈਨਸ਼ਨ ਹੈ, ਤੁਹਾਨੂੰ ਅਸੀਂ ਪਹਿਲਾਂ ਦੱਸ ਚੁੱਕੇ ਹਾਂ ਕਿ 8 ਤਰੀਕ ਤੋਂ ਲੈ ਕੇ 15 ਦੇ ਵਿਚਕਾਰ ਜੋ ਸ਼ਡਿਊਲ ਹੁੰਦਾ, ਹਰ ਮਹੀਨੇ ਜਿਹੜੀ ਕਿ ਪੈਨਸ਼ਨ ਪੈਣੀ ਹੁੰਦੀ ਹੈ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ, ਸੋ ਇਹ ਸ਼ਡਿਊਲ ਹੁੰਦਾ। ਪਰ ਇਸ ਵੇਲੇ ਜਿਹੜਾ ਆ ਜੂਨ ਮਹੀਨੇ ਦੀ ਪੈਨਸ਼ਨ ਹੈ ਜਿਹੜੀ, ਉਹ 2-4 ਦਿਨ ਪਹਿਲਾਂ ਪਾਉਣ ਦੀ ਤਿਆਰੀ 'ਚ ਆ ਸਰਕਾਰ, ਅਤੇ ਇੱਦਾਂ ਦੀਆਂ ਜੋ ਅਪਡੇਟਸ ਮਿਲ ਰਹੀਆਂ ਨੇ ਕਿ ਜਿਹੜੀਆਂ ਕੁਝ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਨੇ ਜਿਹੜੀਆਂ, ਉਹ 4, 5, 6, 7, 8 ਇਹਨਾਂ ਦਿਨਾਂ ਦੇ ਵਿੱਚ ਵੀ ਪੈ ਸਕਦੀਆਂ ਨੇ। ਉਹ ਜ਼ਿਲ੍ਹੇ ਕੋਈ ਵੀ ਹੋ ਸਕਦੇ ਨੇ, ਸੰਗਰੂਰ ਹੋ ਸਕਦਾ ਹੈ, ਮਲੇਰਕੋਟਲਾ, ਬਰਨਾਲਾ, ਲੁਧਿਆਣਾ, ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਕਿ ਇਹਨਾਂ 3-4 ਦਿਨਾਂ ਦੇ ਵਿੱਚ ਪੈਨਸ਼ਨਾਂ ਪੈ ਸਕਦੀਆਂ ਨੇ। ਇੱਦਾਂ ਦੀਆਂ ਸਾਨੂੰ ਅਪਡੇਟਸ ਮਿਲ ਰਹੀਆਂ ਨੇ। ਅਤੇ ਦੂਜੀ ਗੱਲ ਜੀ, 2500 ਪੈਨਸ਼ਨ ਦੀ ਗੱਲ ਹੈ ਜਿਹੜੀ, ਉਹ ਕਾਫੀ ਚਿਰਾਂ ਤੋਂ ਚੱਲਦੀ ਆ ਰਹੀ ਹੈ, ਕਿਉਂਕਿ ਨਾਲ ਲੱਗਦੇ ਸੂਬਿਆਂ ਨੇ ਵੀ ਪੈਨਸ਼ਨਾਂ ਵਧਾਈਆਂ ਨੇ, ਭਾਵੇਂ ਉਹ ਹਿਮਾਚਲ ਹੈ, ਭਾਵੇਂ ਉਹ ਦਿੱਲੀ ਹੈ, ਭਾਵੇਂ ਹਰਿਆਣਾ। ਹਰਿਆਣੇ ਦੇ ਵਿੱਚ ਜਿੱਥੇ ਬੁਢਾਪਾ ਪੈਨਸ਼ਨ ਹੈ, ਉਹ ਹੁਣ 3000 ਦੇ 2500, 3000 ਦੀ ਜਿਹੜੀ ਅਪਡੇਟ ਸੀ, ਉੱਥੇ ਵੀ ਪੰਜਾਬ ਦੇ ਵਿੱਚ ਜੋ ਅੰਦਰ ਖਾਤੇ ਗੱਲਾਂ ਚੱਲ ਰਹੀਆਂ ਨੇ ਕਿ ਪੰਜਾਬ ਸਰਕਾਰ ਬੁਢਾਪਾ ਪੈਨਸ਼ਨ ਵਧਾਉਣ ਜਾ ਰਹੀ ਹੈ, ਅਤੇ ਬੁਢਾਪਾ ਪੈਨਸ਼ਨ ਜਿੱਥੇ 1500 ਮਿਲ ਰਹੀ ਹੈ, ਉਹ ਹੁਣ ਵਧਾ ਕੇ ਜੋ ਸਨਮਾਨਿਤ ਰਾਸ਼ੀ ਹੋਏਗੀ, ਉਹ 2500 ਰੁਪਈਆ ਸਰਕਾਰ ਕਰ ਸਕਦੀ ਹੈ ਜੀ। ਇਹ ਅੰਦਰ ਖਾਤੇ ਜੋ ਅਪਡੇਟਸ ਮਿਲ ਰਹੀਆਂ ਨੇ, ਅੰਦਰ ਖਾਤੇ ਸੂਤਰਾਂ ਤੋਂ ਇਹ ਗੱਲਾਂ ਆ ਰਹੀਆਂ ਨੇ, ਕਿਉਂਕਿ ਵੈਰੀਫਿਕੇਸ਼ਨ ਦਾ ਕੰਮ ਹੈ ਜਿਹੜਾ, ਉਹ ਲਗਭਗ ਹੁਣ ਪੂਰਾ ਹੋਣ ਜਾ ਰਿਹਾ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ। ਅਤੇ ਜੋ ਫਰਜ਼ੀ ਪੈਨਸ਼ਨ ਧਾਰਕ ਸੀਗੇ, ਜਿਨ੍ਹਾਂ ਨੇ ਫਰਜ਼ੀ ਪੈਨਸ਼ਨਾਂ ਲਵਾ ਕੇ, ਫਰਜ਼ੀ ਕਾਰਡ ਬਣਵਾ ਕੇ ਪੈਨਸ਼ਨਾਂ ਲਵਾਈਆਂ ਸੀ, ਉਹਨਾਂ ਦੇ ਹੁਣ ਕਾਰਡ ਜਿਹੜੇ ਆ ਕੱਟ ਦਿੱਤੇ ਗਏ ਨੇ, ਉਹਨਾਂ ਦੀਆਂ ਪੈਨਸ਼ਨਾਂ ਹਟਾ ਦਿੱਤੀਆਂ ਗਈਆਂ ਨੇ, ਬੰਦ ਕਰ ਦਿੱਤੀਆਂ ਗਈਆਂ ਨੇ, ਖਾਤੇ ਬਲੋਕ ਕਰ ਦਿੱਤੇ ਗਏ ਨੇ। ਅਤੇ ਹੁਣ ਜੋ ਅਸਲ ਪੈਨਸ਼ਨ ਧਾਰਕ ਨੇ, ਜੋ ਬਜ਼ੁਰਗ ਨੇ, ਜੋ ਸਾਰੀਆਂ ਸ਼ਰਤਾਂ 'ਤੇ ਖਰੇ ਉਤਰਦੇ, ਜਿਹਨੂੰ ਇੰਸਟਰਕਸ਼ਨ ਹੁੰਦੀਆਂ ਨੇ, ਉਹ ਇੰਸਟਰਕਸ਼ਨਾਂ ਨੂੰ ਜੋ ਪੂਰੇ ਕਰਦੇ ਨੇ, ਅਤੇ ਉਹਨਾਂ ਦੀਆਂ ਪੈਨਸ਼ਨਾਂ ਹੁਣ ਵੱਧ ਸਕਦੀਆਂ ਨੇ। 1500 ਤੋਂ ਲੈ ਕੇ 2500 ਰੁਪਈਆ ਸਰਕਾਰ ਪੈਨਸ਼ਨ ਕਰ ਸਕਦੀ ਹੈ ਆਉਂਦੇ 1-2 ਮਹੀਨਿਆਂ ਦੇ ਵਿੱਚ। ਇੱਦਾਂ ਦੀ ਆਪਾਂ ਨੂੰ ਚੰਗੀ ਖਬਰ ਹੈ ਜਿਹੜੀ, ਉਹ ਮਿਲ ਸਕਦੀ ਹੈ। ਇੱਦਾਂ ਦੀਆਂ ਅੰਦਰ ਖਾਤੇ ਖਬਰਾਂ ਚੱਲ ਰਹੀਆਂ ਨੇ। ਹੈਂਡੀਕੈਪ ਪੈਨਸ਼ਨ ਦੀ ਜੇਕਰ ਗੱਲ ਕਰਦੇ ਹਾਂ, 1500 ਪੈਨਸ਼ਨ ਚੱਲਦੀ ਪਈ ਹੈ ਜੀ, 1500 ਹੀ ਪੈਨਸ਼ਨ ਹਾਲੇ ਆਏਗੀ। ਹੈਂਡੀਕੈਪ ਪੈਨਸ਼ਨ ਵਧਾਉਣ ਬਾਰੇ ਹਾਲੇ ਕੋਈ ਇੱਦਾਂ ਦਾ ਵਿਚਾਰ ਨਹੀਂ ਹੈ, ਅਤੇ ਜਦੋਂ ਕੋਈ ਅਪਡੇਟਸ ਇੱਦਾਂ ਦੀ ਆਉਂਦੀ ਆ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਫਿਲਹਾਲ ਬੁਢਾਪਾ ਪੈਨਸ਼ਨ ਵਧਾਉਣ ਨੂੰ ਲੈ ਕੇ ਜੋ ਫੈਸਲਾ ਉਹ ਸਰਕਾਰ ਜਲਦ ਲੈ ਸਕਦੀ ਹੈ, ਇੱਦਾਂ ਦੀ ਜੋ ਖਬਰਾਂ ਚੱਲ ਰਹੀਆਂ ਨੇ, ਅਤੇ ਹਾਲੇ ਇਹ ਕਨਫਰਮ ਨਹੀਂ ਹੈ, ਪਰ ਅੰਦਰ ਖਾਤੇ ਇੱਦਾਂ ਦੀਆਂ ਖਬਰਾਂ ਜਿਹੜੀਆਂ ਨੇ ਚੱਲ ਰਹੀਆਂ ਨੇ, ਇੱਦਾਂ ਦੀ ਜਿਹੜੀ ਖਬਰਾਂ ਆ ਰਹੀਆਂ ਨੇ। ਸੋ ਆਉਂਦੇ ਮਹੀਨਿਆਂ ਦੇ ਵਿੱਚ ਇਹ ਆਪਾਂ ਨੂੰ ਗੁੱਡ ਨਿਊਜ਼ ਜਿਹੜੀ ਹੈ, ਚੰਗੀ ਖਬਰ ਮਿਲ ਸਕਦੀ ਹੈ ਬੁਢਾਪਾ ਪੈਨਸ਼ਨ ਨੂੰ ਲੈ ਕੇ। ਅਤੇ ਦੂਜੇ ਪਾਸੇ ਜੀ, ਇਹ ਪੈਨਸ਼ਨਾਂ ਜਿਹੜੀਆਂ ਨੇ ਲੇਟ ਨਹੀਂ ਕਰਨੀਆਂ ਚਾਹੀਦੀਆਂ। ਇਹ ਅਸੀਂ ਪਹਿਲਾਂ ਵੀ ਬੇਨਤੀ ਕਰਦੇ ਆ ਰਹੇ ਹਾਂ ਸਰਕਾਰ ਨੂੰ, ਕਿਉਂਕਿ ਜਿਹੜੇ ਪੈਨਸ਼ਨ ਧਾਰਕ ਨੇ ਸਾਨੂੰ ਵੀ ਕਈ ਮੈਸੇਜ ਕਰਦੇ ਨੇ, ਲਾਭਪਾਤਰੀ ਸਾਡੇ ਦਿਵਿਆਂਗ ਭੈਣ ਭਰਾ, ਸਾਡੇ ਮਾਤਾਵਾਂ ਭੈਣਾਂ, ਜਿਹੜੀਆਂ ਭੈਣਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ।
ਸਾਨੂੰ ਮੈਸੇਜ ਆਉਂਦੇ ਨੇ ਕਿ ਤੁਸੀਂ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ ਇਹ ਜਿਹੜਾ ਸੁਨੇਹਾ ਅੱਗੇ ਪਹੁੰਚਾਓ ਕਿ ਪੈਨਸ਼ਨਾਂ ਜਿਹੜੀਆਂ ਨੇ ਉਹ ਟਾਈਮ ਸਿਰ ਪਾਈਆਂ ਜਾਣ, ਤਾਂ ਕਿ ਸਾਡਾ ਜੋ ਗੁਜ਼ਰ ਬਸਰ ਹੈ ਉਹ ਸਹੀ ਤਰੀਕੇ ਨਾਲ ਹੋ ਸਕੇ। ਸੋ ਸਾਡਾ ਵੀ ਇਹੋ ਕਹਿਣਾ ਜੀ, ਅਸੀਂ ਵੀ ਆਵਾਜ਼ ਅੱਗੇ ਚੱਕਦੇ ਹਾਂ ਇਹਨਾਂ ਭੈਣ ਭਰਾਵਾਂ ਦੀ, ਇਹਨਾਂ ਜਿਹੜੇ ਬਜ਼ੁਰਗਾਂ ਦੀ, ਕਿ ਪੈਨਸ਼ਨਾਂ ਇਹਨਾਂ ਦੇ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ, ਇਹਨਾਂ ਬਜ਼ੁਰਗਾਂ ਦੇ ਖਾਤਿਆਂ ਦੇ ਵਿੱਚ, ਭੈਣ ਭਰਾਵਾਂ ਦੇ ਖਾਤਿਆਂ ਦੇ ਵਿੱਚ ਟਾਈਮ ਸਿਰ ਆਉਣੀ ਚਾਹੀਦੀ ਹੈ ਅਤੇ ਸ਼ਡਿਊਲ ਤੋਂ ਪਹਿਲਾਂ ਹੀ ਆਉਣੀ ਚਾਹੀਦੀ ਹੈ, ਕਿਉਂਕਿ ਕਈਆਂ ਦੇ ਆਪਣੇ ਜਿਹੜੇ ਖਰਚੇ ਹੁੰਦੇ ਨੇ ਉਹ ਸਾਰੇ ਡਿਪੈਂਡ ਪੈਨਸ਼ਨ 'ਤੇ ਕਰਦੇ ਨੇ। ਪੈਨਸ਼ਨ ਦੇ ਘਰ ਜਿਹੜਾ ਕਰਕੇ ਹੀ ਇਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ, ਇਹਨਾਂ ਦੀ ਰੋਟੀ ਪੱਕਦੀ ਹੈ। ਸੋ ਇੱਦਾਂ ਦੇ ਕਈ ਪਰਿਵਾਰ ਨੇ ਜੀ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ ਅਤੇ ਉਹਨਾਂ ਦੇ ਗੁਜ਼ਾਰਾ ਉਹਨਾਂ ਦੀ ਪੈਨਸ਼ਨ 'ਤੇ ਹੀ ਚੱਲ ਰਿਹਾ। ਇਸ ਲਈ ਪੈਨਸ਼ਨ ਟਾਈਮ ਸਿਰ ਆਉਣੀ ਚਾਹੀਦੀ ਹੈ। ਸੋ ਇਹ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ, ਕਿ ਇਹਨਾਂ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਉਹ ਟਾਈਮ ਸਿਰ ਪਾਈਆਂ ਜਾਣ। ਅਤੇ ਜੋ ਚੰਗੀ ਖਬਰ ਆਪਾਂ ਨੂੰ ਮਿਲ ਸਕਦੀ ਹੈ ਉਹ ਜਲਦ ਮਿਲ ਸਕਦੀ ਹੈ। 2-3 ਮਹੀਨਿਆਂ ਦੇ ਵਿੱਚ ਇੱਦਾਂ ਦੀਆਂ ਅਪਡੇਟਸ ਆ ਰਹੀਆਂ ਨੇ ਅਤੇ ਜਦੋਂ ਕੋਈ ਕਨਫਰਮ ਨਿਊਜ਼ ਆਉਂਦੀ ਹੈ, ਕੋਈ ਲੈਟਰ ਆਉਂਦੀ ਹੈ, ਪੰਜਾਬ ਸਰਕਾਰ ਵੱਲੋਂ ਕੋਈ ਨੋਟੀਫਿਕੇਸ਼ਨ ਕੱਢਿਆ ਜਾਂਦਾ, ਅਤੇ ਉਹ ਅਪਡੇਟ ਵੀ ਤੁਹਾਡੇ ਨਾਲ ਸਨਮੁਖ ਤੁਹਾਡੇ ਨਾਲ ਅਸੀਂ ਕਰਾਂਗੇ, ਤੁਹਾਡੇ ਸਾਹਮਣੇ ਹਾਜ਼ਰ ਕਰਾਂਗੇ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਪੈਨਸ਼ਨ ਨੂੰ ਲੈ ਕੇ ਕੋਈ ਵੀ ਅਪਡੇਟਸ ਆਏਗੀ, ਤੁਹਾਨੂੰ ਇਸ ਚੈਨਲ 'ਤੇ ਮਿਲੇਗੀ। ਜੇਕਰ ਕੋਈ ਤੁਹਾਡੇ ਕੁਐਸਚਨ ਸਵਾਲ ਨੇ ਪੈਨਸ਼ਨ ਦੇ ਰਿਲੇਟਡ ਜਾਂ ਫਿਰ ਕੋਈ ਵੀ ਖਬਰ ਦੇ ਰਿਲੇਟਡ, ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ, ਕੋਈ ਕਾਰਡ ਬਣਾਉਣ ਦੇ ਵਿੱਚ ਤੁਹਾਨੂੰ ਕੋਈ ਉਪਕਰਨ ਚਾਹੀਦਾ ਹੈ, ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਆ। ਤੁਹਾਡੀ ਅਸੀਂ ਪੂਰੀ ਤਰ੍ਹਾਂ ਨਾਲ ਹੈਲਪ ਕਰਾਂਗੇ, ਮਦਦ ਕਰਾਂਗੇ। ਧੰਨਵਾਦ ਜੀ, ਸ਼ੁਕਰੀਆ।